ਇਸ ਲਈ ਅੱਗੇ ਚੱਲ ਕੇ ਰਾਮਾਨੰਦ ਸਮੇਂ ਦੀ ਲੋੜ ਅਨੁਸਾਰ ਨਿਰਗੁਣ ਵਿਚਾਰਧਾਰਾ ਦੇ ਮੋਢੀ ਬਣੇ। ਜਦੋਂ ਮੁਸਲਿਮ ਹਮਲਾਵਰ ਹਿੰਦੁਸਤਾਨ ਵਿੱਚ ਆਏ, ਉਹਨਾਂ ਨੇ ਦੋ ਤਰੀਕਿਆਂ ਨਾਲ ਨਾਲ ਇਸਲਾਮ ਦਾ ਪ੍ਰਚਾਰ ਕੀਤਾ। ਇੱਕ ਰਾਜ ਦੀ ਤਾਕਤ ਨਾਲ, ਦੂਜਾ ਉਹਨਾਂ ਨਾਲ ਮੁਸਲਿਮ ਸੂਫੀ ਸੰਤ ਵੀ ਆਏ, ਜਿਨ੍ਹਾਂ ਨੇ ਇੱਕ ਰੱਬ ਦੇ ਫਲਸਫੇ ਨੂੰ ਲੈ ਕੇ ਬੜੇ ਸਰਲ ਤਰੀਕੇ ਨਾਲ ਗਰੀਬ ਜਨਤਾ ਨੂੰ ਪ੍ਰਭਾਵਿਤ ਕਰਕੇ ਉਹਨਾਂ ਉਹਨਾਂ ਦੀ ਧਰਮ ਤਬਦੀਲੀ ਕੀਤੀ। ਰਾਮ
ਸ਼ਹੀਦ ਪਿਤਾ ਦਾ ਪੁੱਤਰ ਤੇ ਸ਼ਹੀਦ ਬੱਚਿਆਂ ਦਾ ਪਿਤਾ ਹੈ। ਸ਼ਹੀਦ ਪਿਤਾ ਦਾ ਪੁੱਤਰ ਤੇ ਸ਼ਹੀਦ ਬੱਚਿਆਂ ਦਾ ਪਿਤਾ ਹੈ। ਲੱਖਾਂ ਕਰੋੜਾਂ ਹਨ ਪਿਤਾ ਦੁਨੀਆ ਤੇ, ਲੱਖਾਂ ਕਰੋੜਾਂ ਪਿਤਾ ਦੁਨੀਆ ਤੇ, ਉਹਦੇ ਤੁੱਲ ਨਾ ਕੋਈ ਪਿਤਾ ਹੈ। ਆਪਣੇ ਧਰਮ ਦੀ ਰਾਖੀ ਲਈ ਹਰ ਕੋਈ ਹੀਲਾ ਕਰਦਾ, ਆਪਣੇ ਧਰਮ ਦੀ ਰਾਖੀ ਲਈ ਹਰ ਕੋਈ ਹੀਲਾ ਕਰਦਾ, ਦੱਸੋ ਕੌਣ ਕਿਸੇ ਹੋਰ ਧਰਮ ਲਈ ਕੁਰਬਾਨੀ ਕਰਦਾ। ਜਗਤਾਰ ਸਿੱਧੂ ਸੀਸ ਝੁਕਾਵੇ ਦਸਵੇਂ ਗੁਰੂ ਅਵਤਾਰ ਨੂੰ, ਉਹਦੇ ਵਿਲੱਖਣ ਕੰਮਾਂ ਲਈ ਮਾਣ ਹੈ ਸੰਸਾਰ ਨੂੰ। ਧਾਰਮਿਕ ਬਣਨ ਤੋਂ ਪਹਿਲਾਂ ਸਾਥੀਓ ਇਨਸਾਨ ਤਾਂ ਬਣ ਜਾਈਏ, ਧਾਰਮਿਕ ਬਣਨ ਤੋਂ ਪਹਿਲਾਂ ਸਾਥੀਓ ਇਨਸਾਨ ਤਾਂ ਬਣ ਜਾਈਏ। ਨਿਰਮਾਣ ਜੀ, ਸ਼ੋਰੂਮ ਨਾ ਬਣੀਏ, ਸ਼ੋਰੂਮ ਨਾ ਬਣੀਏ, ਇੱਕ ਦੁਕਾਨ ਪਿਆਰ ਦੀ ਬਣ ਜਾਈਏ, ਇੱਕ ਦੁਕਾਨ ਪਿਆਰ ਦੀ ਬਣ ਜਾਈਏ।
ਅੱਡਦੇ ਆਂ ਪੱਲੇ, ਬਸ ਇੱਕ ਹੀ ਗੁਜ਼ਾਰਿਸ਼, ਸਾਡੀ ਫੜ ਲੋ ਜੀ ਬਾਂਹ, ਸਾਡੀ ਫੜ ਲੋ ਜੀ ਬਾਂਹ। ਮੈਨੂੰ ਦੇ ਦੇ ਤੂੰ ਪਨਾਹ, ਆਪਣੇ ਚਰਨਾਂ 'ਚ ਥਾਂ, ਨਾ ਕਰੀ ਨਾ ਤੂੰ ਨਾ, ਨਾ ਕਰੀ ਨਾ ਤੂੰ ਨਾ। ਗੁਰੀ ਤੇਰੇ ਅਹਿਸਾਨਾਂ ਦਾ ਕਦੇ ਮੁੱਲ ਮੋੜ ਨਹੀਂ ਹੋ ਸਕਦਾ, ਗੁਰੀ ਤੇਰੇ ਅਹਿਸਾਨਾਂ ਦਾ ਕਦੇ ਮੁੱਲ ਮੋੜ ਨਹੀਂ ਹੋ ਸਕਦਾ। ਪਤਾ ਵੀ ਆ ਮੈਨੂੰ ਮੇਰੇ ਲੱਖਾਂ ਨੇ ਗੁਨਾਹ, ਮੇਰੇ ਲੱਖਾਂ ਨੇ ਗੁਨਾਹ, ਮੈਨੂੰ ਦੇ ਦੇ ਤੂੰ ਪਨਾਹ, ਆਪਣੇ ਚਰਨਾਂ 'ਚ ਥਾਂ। ਨਾ।
ਚੰਗਿਆੜੀ ਜੰਮੀ, ਆਦਮ ਨੇ ਦੇਖਿਆ ਅੱਗ ਕਿੰਜ ਜਲਾਉਣੀ, ਕਦੇ ਭਾਂਬੜ ਕਦੇ ਬਣਾ ਬਸੰਤਰ, ਢਿੱਡ ਆਪਣੇ 'ਚ ਕਿੰਜ ਹੈ ਪਾਉਣੀ। ਹਾਂਜੀ। ਪੱਥਰ ਟਕਰਾਏ ਚੰਗਿਆੜੀ ਜੰਮੀ, ਆਦਮ ਨੇ ਦੇਖਿਆ ਅੱਗ ਕਿੰਜ ਜਲਾਉਣੀ, ਕਦੇ ਭਾਂਬੜ ਕਦੇ ਬਣਾ ਬਸੰਤਰ, ਢਿੱਡ ਆਪਣੇ 'ਚ ਕਿੰਜ ਹੈ ਪਾਉਣੀ। ਅੱਗ ਤਾਂ ਉਹੀ ਜੁਗਾਂ ਜੁਗਾਂ ਤੋਂ ਚੱਲਦੀ ਆਉਂਦੀ, ਅੱਗ ਤਾਂ ਉਹੀ ਜੁਗਾਂ ਜੁਗਾਂ ਤੋਂ ਚਲਦੀ ਆਉਂਦੀ, ਚਾਨਣ ਵੰਡਦੀ, ਨ੍ਹੇਰ ਪਾਉਂਦੀ, ਰੂਪ ਵਟਾਉਂਦੀ, ਯੁੱਗ ਪਲਟਾਉਂਦੀ। ਅੱਗ ਤਾਂ ਉਹੀ ਜੁਗਾਂ ਜੁਗਾਂ ਤੋਂ ਬਲਦੀ ਆਉਂਦੀ, ਚਾਨਣ ਵੰਡਦੀ, ਨ੍ਹੇਰ ਪਾਉਂਦੀ, ਰੂਪ ਵਟਾਉਂਦੀ, ਯੁੱਗ ਪਲਟਾਉਂਦੀ, ਕਿਉਂਕਿ ਹਰ ਅੱਗ ਦਾ ਆਪਣਾ ਸਮਾਂ ਹੁੰਦਾ, ਹਰ ਯੁੱਗ ਦਾ ਬਾਲਣ ਨਵਾਂ ਹੁੰਦਾ।
ਚ ਕਾਰੋਬਾਰ ਵਿਗੜਦੇ ਜਾਂਦੇ ਨੇ। ਪਿੰਡੋਂ ਆ ਕੇ ਸ਼ਹਿਰ 'ਚ ਵੱਸਦੇ ਲੋਕੀ ਹੁਣ, ਪਿੰਡੋਂ ਆ ਕੇ ਸ਼ਹਿਰ 'ਚ ਵੱਸਦੇ ਲੋਕੀ ਹੁਣ, ਲੋਕਾਂ ਦੇ ਸਹਿਚਾਰ ਬਦਲਦੇ ਜਾਂਦੇ ਨੇ। ਸ਼ੇਰ ਹੈ ਜੀ, ਹਰ ਚਿਹਰਾ ਹੀ ਉੱਪਰੋਂ ਹਸਮੁਖ ਲੱਗਦਾ ਹੈ, ਹਰ ਚਿਹਰਾ ਹੀ ਉੱਪਰੋਂ ਹਸਮੁਖ ਲੱਗਦਾ ਹੈ, ਜ਼ਖਮ ਉਹਨਾਂ ਦੇ ਅੰਦਰ ਪਲਦੇ ਜਾਂਦੇ ਨੇ।
ਕੇ ਭਟਕਣ, ਮਨ ਵਿੱਚ ਸੋਹਲੇ ਬਣ ਕੇ ਭਟਕਣ, ਮਜ਼ਹਬ ਸਭ ਦੀ ਜਾਨ ਹੈ ਬਣਿਆ, ਮਜ਼ਹਬ ਸਭ ਦੀ ਜਾਨ ਹੈ ਬਣਿਆ। ਅਫਰਾ ਤਫਰੀ ਚਾਰ ਚਫੇਰੇ, ਅੱਗ ਫਲੂਹਾ ਜਹਾਨ ਹੈ ਬਣਿਆ। ਅਫਰਾ ਤਫਰੀ ਚਾਰ ਚਫੇਰੇ, ਅੱਗ ਫਲੂਹਾ ਜਹਾਨ ਹੈ ਬਣਿਆ। ਗੁਰਬਤ ਚੱਟ ਗਈ ਮੁਹੱਬਤ ਰਾਜਨ, ਗੁਰਬਤ ਚੱਟ ਗਈ ਮੁਹੱਬਤ ਰਾਜਨ, ਨਫ਼ਰਤ ਦਾ ਤੂਫਾਨ ਹੈ ਬਣਿਆ, ਨਫ਼ਰਤ ਦਾ ਤੂਫਾਨ ਹੈ ਬਣਿਆ।
ਨੇਰਾ ਢੋਂਦੇ, ਹੋਰਾਂ ਵਾਂਗੂ ਨੇਰਾ ਢੋਂਦੇ, ਰਾਤ ਬਰਾਤੇ ਜੀ ਲੈਣਾ ਸੀ। ਦਿਲ ਨੂੰ ਜੇਕਰ ਅੱਗ ਨਾ ਲੱਗਦੀ, ਮੈਂ ਚਾਨਣ ਤੋਂ ਕੀ ਲੈਣਾ ਸੀ। ਦਿਲ ਨੂੰ ਜੇਕਰ ਅੱਗ ਨਾ ਲੱਗਦੀ, ਮੈਂ ਚਾਨਣ ਤੋਂ ਕੀ ਲੈਣਾ ਸੀ।
ਨਹਾ ਧੋ ਕੇ ਦੇਗਾਂ ਵਿੱਚ ਹਿੱਸਾ ਪਾਉਣ ਲਈ ਰਾਸ਼ਨ ਦੇ ਆਇਆ ਸੀ ਗੁਰਦੁਆਰਾ ਸਾਹਿਬ। ਪਰ ਵਿਸਾਖੀ ਵਾਲੇ ਦਿਨ ਦੀ ਵਿਸ਼ੇਸ਼ ਸ਼ਰਧਾ ਕਾਰਨ ਉਹ ਘਰ ਪ੍ਰਸਾਦ ਬਣਾ ਕੇ ਆਪ ਛਕਦੇ, ਨਾਲੇ ਬੱਚਿਆਂ ਨੂੰ ਛਕਾਉਂਦੇ ਸਨ। ਐਤਕੀਂ ਨਾਨਕਿਆਂ ਨੇ ਵਿਸਾਖੀ 'ਤੇ ਨਹਾਉਣ ਕਰ ਨਹੀਂ ਜਾਣਾ? ਹਰਮੀਤ ਨੇ ਖਾਲੀ ਪਈ ਪੀੜ੍ਹੀ 'ਤੇ ਸਰਨਜੀਤ ਕੋਲ ਬੈਠਦਿਆਂ ਪੁੱਛਿਆ। ਜਾਣਾ ਤਾਂ ਸਾਰੀਆਂ ਨੇ ਹੀ ਸੀ, ਗੁਰਦਿਆਲ ਕੌਰ ਤਾਈ ਜੀ ਕੀ ਟਰਾਲੀ ਜਾਣੀ ਸੀ, ਪਰ ਜਦ ਕਰਮਾਂ ਵਿੱਚ ਨਾ ਲਿਖਿਆ ਹੋਵੇ, ਮੌਕੇ ਦੀ ਮੌਕੇ ਉਹਨਾਂ ਦਾ ਟਰੈਕਟਰ ਖਰਾਬ ਹੋ ਗਿਆ। ਜਾਂਦੇ ਨੇ, ਘਰ ਤਾਂ ਖਾਣ ਜੋਗਰੇ ਦਾਣੇ ਹੀ ਮਸਾਂ ਆਉਂਦੇ ਨੇ। ਘਰ ਤਾਂ ਪਰਚੂਨ ਵਾਲਾ ਲਾਲਾ, ਕੱਪੜੇ ਦੇ ਉਧਾਰ ਵਾਲੇ ਸੇਠ, ਕੀੜੇ ਮਾਰ ਦਵਾਈਆਂ ਵਾਲੇ ਦੁਕਾਨਦਾਰ, ਖੇਤੀਬਾੜੀ ਸੰਦਾਂ ਦੀ ਰਿਪੇਅਰ ਵਾਲੇ ਮਿਸਤਰੀ ਮੋਟਰਸਾਈਕਲਾਂ 'ਤੇ ਆਇਆ ਕਰਨਗੇ। ਘਰ ਆਇਆ ਕਰਨਗੇ ਕਿਸ਼ਤਾਂ ਭਰਵਾਉਣ ਵਾਲੇ। ਕਿਸ਼ਤਾਂ ਦਾ ਖਿਆਲ ਦਿਮਾਗ ਵਿੱਚ ਆਉਂਦਿਆਂ ਹੀ ਹਰਮੀਤ ਨੂੰ ਲੱਗਿਆ ਜਿਵੇਂ ਕਿਸ਼ਤਾਂ ਵਾਲਿਆਂ ਦੀ ਗੱਡੀ ਵੇਖ ਕੇ ਉਹ ਤੂੜੀ ਵਾਲੇ ਕੋਠੇ ਵਿੱਚ ਲੁਕਿਆ ਖੜ੍ਹਾ ਹੋਵੇ।
ਕੀ ਗੱਲ ਜੀ, ਕਿਵੇਂ ਇਕੱਠੇ ਜਿਹੇ ਹੋਈ ਜਾਂਦੇ ਹੋ? ਕਿੱਥੇ ਗੁਆਚ ਗਏ? ਬਾਬਾ ਤਾਂ ਕਦੋਂ ਦਾ ਚੁੱਪ ਕਰਿਆ, ਤੁਸੀਂ ਕੀ ਸੋਚੀ ਜਾਂਦੇ ਹੋ? ਸਰਨਜੀਤ ਨੇ ਹਰਮੀਤ ਨੂੰ ਹਲੂਣਾ ਦਿੰਦਿਆਂ ਕਿਹਾ। ਸਰਨਜੀਤ ਦੇ ਬੋਲਾਂ ਨੇ ਹਰਮੀਤ ਦੀਆਂ ਸੋਚਾਂ ਦੀ ਲੜੀ ਤੋੜੀ। ਲੰਮਾ ਸਾਰਾ ਹੌਂਕਾ ਲੈ ਕੇ ਬੋਲਿਆ, ਸਰਨਜੀਤ, ਮੈਂ ਆਪਣੇ ਲਈ ਵਿਸਾਖੀ ਦੀ ਮਹੱਤਤਾ ਬਾਰੇ ਸੋਚ ਰਿਹਾ ਸੀ। ਆਪਾਂ ਨੂੰ ਇਸ ਪੰਥ ਦੇ ਨਾਲ ਇੱਕ ਨਵੇਂ ਪੰਥ ਅਤੇ ਨਵੇਂ ਪੈਗੰਬਰ ਦੀ ਲੋੜ ਹੈ, ਜੋ ਸਮੁੱਚੇ ਜ਼ਿਮੀਂਦਾਰੇ ਨੂੰ ਕਰਜ਼ੇ ਦੇ ਇਸ ਦਲਦਲ ਵਿੱਚੋਂ ਕੱਢ ਸਕੇ।
ਵੱਡੀ ਸਾਥਣ ਹੈ ਸਿਹਤ। ਇਸ ਤੋਂ ਵੱਡਾ ਕੋਈ ਵੀ ਸਾਥੀ ਨਹੀਂ, ਨਾ ਮਾਂ ਪਿਓ, ਨਾ ਭੈਣ ਭਰਾ, ਨਾ ਬੱਚੇ। ਜੇ ਜਾਨ ਹੈ, ਜਹਾਨ ਹੈ। Health is wealth. A sound mind lives in a sound body. ਇੱਕ ਤੰਦਰੁਸਤ ਦਿਮਾਗ ਤੰਦਰੁਸਤ ਸਰੀਰ ਵਿੱਚ ਵਸਦਾ ਹੈ। ਜੇਕਰ ਸਿਹਤ ਦੀ ਇੰਪੋਰਟੈਂਸ ਜਾਣਨੀ ਹੋਵੇ ਤਾਂ ਕਹਿ ਸਕਦੇ ਹਾਂ ਕਿ ਜੇਕਰ ਤੁਹਾਡੇ ਪੈਸੇ ਗੁਆਚ ਗਏ, ਸਮਝੋ ਕੁਝ ਨਹੀਂ ਗੁਆਚਿਆ। ਜੇਕਰ ਤੁਹਾਡਾ ਚਰਿੱਤਰ ਗੁਆਚ ਗਿਆ ਤਾਂ ਸਮਝੋ ਕੁਝ ਗੁਆਚ ਗਿਆ। ਪਰ ਜੇਕਰ ਤੁਹਾਡੀ ਸਿਹਤ ਗੁਆਚ ਗਈ ਤਾਂ ਸਮਝੋ ਸਭ ਕੁਝ ਹੀ ਗੁਆਚ ਗਿਆ, ਸਾਡੇ ਕੋਲ ਕੁਝ ਵੀ ਬਾਕੀ ਨਹੀਂ ਬਚਿਆ। ਸਿਹਤ ਕੀ ਹੈ? ਸਿਹਤ ਵਡਮੁੱਲਾ ਧਨ ਹੈ, ਜਾਨ ਹੈ, ਜਹਾਨ ਹੈ। ਡਬਲਿਊ ਐਚ ਓ ਦੇ ਅਨੁਸਾਰ ਸਿਰਫ ਬਿਮਾਰੀਆਂ ਦੀ ਗੈਰ ਹਾਜ਼ਰੀ ਹੀ ਸਿਹਤ ਨਹੀਂ ਹੁੰਦੀ, ਬਲਕਿ ਪੂਰਨ ਰੂਪ ਵਿੱਚ ਸਰੀਰਕ, ਮਾਨਸਿਕ ਅਤੇ ਸਮਾਜਿਕ ਜਿਹੜੀ ਸਥਿਤੀ ਹੈ, ਉਸ ਨੂੰ ਸਿਹਤ ਆਖਿਆ ਜਾਂਦਾ ਹੈ। ਪੁਰਾਣੇ ਜ਼ਮਾਨੇ ਵਿੱਚ ਇਕੱਲੇ ਸਰੀਰਕ ਪੱਖ ਨੂੰ ਦੇਖ ਕੇ ਹੀ ਬਜ਼ੁਰਗ ਜਾਂਦੇ ਆਪਣੀਆਂ ਬੇਟੀਆਂ ਲਈ ਰਿਸ਼ਤਾ ਲੱਭਣ, ਜਾ ਕੇ ਦੇਖਦੇ ਵੀ ਮੁੰਡਾ ਦਰਸ਼ਨੀ ਜਵਾਨ ਹੈ, ਬੜਾ ਉੱਚਾ ਲੰਮਾ ਹੈ, ਸਿਹਤਮੰਦ ਹੈ, ਖੁਸ਼ ਹੋ ਜਾਂਦੇ। ਪਰ ਇਹ ਜਿਹੜੀ ਕਹਾਵਤ ਹੈ, ਪੁਰਾਣੀ ਬਣ ਕੇ ਰਹਿ ਗਈ ਗੱਲ। ਪਰ ਅੱਜ ਦੇ ਅੱਜ ਦੇ ਦਿਨ ਵਿੱਚ ਸਿਹਤ ਉਹ ਚੀਜ਼ ਹੈ ਜਦੋਂ ਮਨੁੱਖ ਸਰੀਰਕ ਤੌਰ ਤੇ ਪੂਰਾ ਰਿਸ਼ਟ ਪੁਸ਼ਟ ਹੈ, ਪੂਰਾ ਤਕੜਾ ਹੈ, ਬਲਵਾਨ ਹੈ, ਮਾਨਸਿਕ ਤੌਰ ਤੇ ਬਹੁਤ ਹੀ ਦਿਮਾਗੀ ਹੈ, ਬੁੱਧੀਮਾਨ ਹੈ, ਇੰਟੈਲੀਜੈਂਟ ਹੈ, ਸਮਾਜਿਕ ਤੌਰ ਤੇ ਉਸ ਨੂੰ ਸਮਾਜ ਵਿੱਚ ਹਰ ਥਾਂ ਤੇ ਐਡਜਸਟ ਹੋਣਾ ਆਉਂਦਾ ਹੈ।
ਬੀਜ ਕੇ, ਪਾਲ ਕੇ, ਵੱਢ ਕੇ ਸੁੱਟ ਆਇਆ, ਸਾਰੀ ਲੋਟੂਆਂ ਦੇ ਭੜੋਲਿਆਂ 'ਚ ਪਾ ਆਇਆ।
ਗੜਿਓਂ ਕੁੰਗੀਓਂ ਐਰਨੋਂ ਬਚੀ ਰਹਿ ਜੇ, ਮੈਂ ਪਾਲਣ ਹਾਰੇ ਤੇ ਟੇਕ ਟਿਕਾ ਆਇਆ। ਫੂਕੀ ਪਰਾਲੀ ਨਹੀਂ ਮੈਂ ਜਾਣਦਾ ਹਾਂ, ਤੀਲੀ ਖੁਦ ਹੀ ਕਿਸਮਤ ਨੂੰ ਲਾ ਆਇਆ। ਪਾਣੀ ਪੀਣੇ ਨੂੰ ਕੱਲ੍ਹ ਨੂੰ ਤਰਸ ਜਾਈਏ, ਬਟਨ ਦੱਬ ਕੇ ਭਈਆ ਬਹਾ ਆਇਆ। ਗਲੇਲ ਗੋਪੀਆ ਮਚਾਨ ਨਾ ਰਹੇ ਸਾਥੀ, ਵਸਤੂ ਇਤਿਹਾਸ ਦੀ ਇੰਨੀ ਬਣਾ ਆਇਆ। ਆਈਲੈਟਸ ਸੈਂਟਰਾਂ ਚੋਂ ਨਜ਼ਰ ਭਵਿੱਖ ਆਵੇ, ਜਹਾਜ਼ ਚੜ੍ਹਨੇ ਦਾ ਜੁਗਾੜ ਬਣਾ ਆਇਆ।
ਜਦ ਵੀਰਾ ਗਿਆ ਨੀ ਮਾਏ ਸਾਰੇ ਦਰਵਾਜ਼ੇ ਨੀ, ਅੱਗੇ ਤਾਂ ਵੱਜਦੇ ਵੀਰ ਦੇ ਸ਼ਗਨਾਂ ਦੇ ਵਾਜੇ ਨੀ, ਭੈਣਾਂ ਨੇ ਵੀਰ ਸ਼ਿੰਗਾਰਿਆ ਈ। ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਭਾਬੀਆਂ ਦੇ ਵਰ ਘੋੜੀ ਚਾੜ੍ਹਿਆ ਈ। ਭਾਬੀਆਂ ਦੇ ਵਰ ਘੋੜੀ ਚਾੜ੍ਹਿਆ ਮਾਏ ਨੀ, ਸਤਿਗੁਰਾਂ ਕਾਜ ਸਵਾਰਿਆ ਈ।
ਉੱਥੇ ਗੋਲੀ ਚੱਲਦੀ, ਕਿਵੇਂ ਮੌਤ ਨੇ ਸੀ ਲੋਕਾਂ ਨੂੰ ਸਤਾਇਆ, ਇੱਕ ਵਾਰੀ ਫੇਰ ਦੱਸ ਦੇ। ਉਹ ਭਗਦੜ ਹੋਊ ਮੱਚਦੀ, ਅੱਗੇ ਰਾਹ ਤੇ ਗਾਰਦਾਂ ਲੱਗੀਆਂ। ਸੀਨਾ ਤਾਣ ਖੜਾ ਸੀ ਕੋਈ, ਜਦੋਂ ਗੋਲੀਆਂ ਬੰਦੂਕਾਂ ਵਿੱਚੋਂ ਚੱਲੀਆਂ। ਭਗਦੜ ਹੋਊ ਮੱਚਦੀ, ਅੱਗੇ ਰਾਹ ਤੇ ਗਾਰਦਾਂ ਲੱਗੀਆਂ। ਸੀਨਾ ਤਾਣ ਖੜਾ ਸੀ ਕੋਈ, ਜਦੋਂ ਗੋਲੀਆਂ ਬੰਦੂਕਾਂ ਵਿੱਚੋਂ ਚੱਲੀਆਂ। ਭੱਜੇ ਜਾਂਦੇ ਸਭ ਹੋਣਗੇ, ਭੱਜੇ ਜਾਂਦੇ ਸਭ ਹੋਣਗੇ, ਜਦੋਂ ਹੁਕਮ ਹੋਊ ਫੇਰ ਦਾ ਸੁਣਾਇਆ। ਇੱਕ ਵਾਰੀ ਫੇਰ ਦੱਸ ਦੇ, ਜਿਹੜਾ ਜਿਹੜਾ ਸਬਕ ਪੰਜਾਬ 'ਚ ਸਿਖਾਇਆ। ਕਿਵੇਂ ਸੀ ਉੱਥੇ ਗੋਲੀ ਚੱਲਦੀ, ਕਿਵੇਂ ਮੌਤ ਨੇ ਸੀ ਲੋਕਾਂ ਨੂੰ ਸਤਾਇਆ।
ਕੌਲੀ ਚੱਟ ਉੱਤੇ ਨਾ ਯਕੀਨ ਕਰੀਏ, ਕੌਲੀ ਚੱਟ ਉੱਤੇ ਨਾ ਯਕੀਨ ਕਰੀਏ। ਕਦੇ ਝੂਠ ਬੋਲਦੀ ਨਾ ਚਿੱਟੀ ਦਾੜ੍ਹੀ ਐ, ਤੱਕਣੀ ਗਰੀਬ ਦੀ ਇੱਜ਼ਤ ਮਾੜੀ ਐ, ਤੱਕਣੀ ਗਰੀਬ ਦੀ ਇੱਜ਼ਤ ਮਾੜੀ ਐ। ਬਿਨਾਂ ਪੁੱਛੇ ਪੌੜੀ ਨਾ ਬੇਗਾਨੀ ਚੜੀਏ, ਮਾੜੀ ਮੋਟੀ ਗੱਲ ਤੇ ਨਾ ਐਵੇਂ ਲੜੀਏ, ਬਿਨਾਂ ਪੁੱਛੇ ਪੌੜੀ ਨਾ ਬੇਗਾਨੀ ਚੜੀਏ। ਮਾੜੀ ਮੋਟੀ ਗੱਲ ਤੇ ਨਾ ਐਵੇਂ ਲੜੀਏ। ਰੱਬ ਨੇ ਕਈਆਂ ਦੀ ਗੁੱਡੀ ਚੜੀ ਲਾਹੀ ਐ, ਤੱਕਣੀ ਗਰੀਬ ਦੀ ਇੱਜ਼ਤ ਮਾੜੀ ਐ, ਤੱਕਣੀ ਗਰੀਬ ਦੀ ਇੱਜ਼ਤ ਮਾੜੀ ਐ।
ਸਾਧੂ ਚੋਲਾ ਲਾਹ ਕੇ ਤੁਰ ਗਏ, ਚੋਲੇ ਅੰਦਰ ਕੋਈ ਹੋਰ ਵੜ ਗਿਆ, ਚੋਲੇ ਅੰਦਰ ਕੋਈ ਹੋਰ ਵੜ ਗਿਆ। ਸਾਥੀਓ, ਇਸ ਤੋਂ ਬਾਅਦ ਫੂਕ ਮਾਰ ਕੇ ਹਰ ਇੱਕ ਫਿਕਰ ਉਡਾਈ ਜਾ, ਮੌਤ ਨਹੀਂ ਜਦ ਤੱਕ ਆਉਂਦੀ ਜਸ਼ਨ ਮਨਾਈ ਜਾ। ਸਾਹਾਂ ਵਾਲੀ ਮਾਲਾ ਬਖਸ਼ੀ ਜੀ ਨੇ, ਹਰ ਮਣਕੇ ਨਾਲ ਉਹਦਾ ਨਾਮ ਧਿਆਈ ਜਾ, ਫੂਕ ਮਾਰ ਕੇ ਹਰ ਇੱਕ ਫਿਕਰ ਉਡਾਈ ਜਾ। ਤਰਸ ਕਦੇ ਤਾਂ ਆਊ, ਕਦੇ ਤਾਂ ਖੋਲੂ, ਬੈਠਾ ਜਿਹਦੇ ਦਰ ਤੇ ਉਹਦਾ ਬੂਹਾ ਖੜਕਾਈ ਜਾ, ਮੌਤ ਨਹੀਂ ਜਦ ਤੱਕ ਆਉਂਦੀ ਜਸ਼ਨ ਮਨਾਈ ਜਾ। ਸਾਰਿਆਂ ਨੂੰ ਖੁਸ਼ ਕਰਨਾ ਅੱਜ ਕੱਲ੍ਹ ਮੁਸ਼ਕਲ ਏ, ਯਾਰ ਹੀ ਹੱਸ ਕੇ ਬੋਲੇ ਸ਼ੁਕਰ ਮਨਾਈ ਜਾ। ਸੁੱਕੇ ਟੁੱਕ ਗਮਾਂ ਦੀ ਕਿਸਮਤ ਵਿੱਚ ਲਿਖੇ, ਕੋਸੇ ਹੰਝੂਆਂ ਦੇ ਵਿੱਚ ਡੋਬ ਡੋਬ ਕੇ ਖਾਈ ਜਾ।
ਫੋਲ ਨਾ ਕਾਗਾ, ਬੜੀ ਧੜਕਣ ਅਜੇ ਇਸ ਵਿੱਚ, ਬੜੀ ਧੜਕਣ ਅਜੇ ਇਸ ਵਿੱਚ, ਮੁਹੱਬਤ ਦੇ ਫਸਾਨੇ ਨੇ, ਮੁਹੱਬਤ ਦੇ ਫਸਾਨੇ ਨੇ, ਹਜ਼ਾਰਾਂ ਹੀ ਸਜੇ ਇਸ ਵਿੱਚ। ਨਚਾ ਕੇ ਮੋਰ ਮੈਂ ਮੰਦਾ, ਨਚਾ ਕੇ ਮੋਰ ਮੈਂ ਮੰਦਾ, ਇਸ਼ਕ ਦਹਲੀਜ਼ ਦੇ ਉੱਤੇ, ਨਚਾ ਕੇ ਮੋਰ ਮੈਂ ਮੰਦਾ, ਇਸ਼ਕ ਦਹਲੀਜ਼ ਦੇ ਉੱਤੇ, ਖੁਸ਼ੀ ਵਿੱਚ ਪੈਲ ਮੈਂ ਪਾਉਣੀ ਤਾਂ ਬਾਕੀ ਹੈ ਅਜੇ ਇਸ ਵਿੱਚ, ਖੁਸ਼ੀ ਵਿੱਚ ਪੈਲ ਮੈਂ ਪਾਉਣੀ ਤਾਂ ਬਾਕੀ ਹੈ ਅਜੇ ਇਸ ਵਿੱਚ।
ਘਰ ਸਾਬਤ ਹੋਏ, ਹੌਂਕਿਆਂ ਅਤੇ ਯਾਦਾਂ ਦੀਆਂ ਖੁਸ਼ਬੂਆਂ ਨਾਲ ਸੀ ਜੋ ਪਰੋਏ। ਜਦ ਮੈਂ ਉਸ ਨੂੰ ਚੰਨ ਆਖਿਆ, ਹੁਸਨ ਉਹਦੇ ਕਸੀਦੇ ਗਾਏ।
ਹਾਂ।
ਦੋਸ਼ ਲੱਗਿਆ ਜ਼ਾਹਰ ਕਰਤੇ ਦਾਗ ਜੋ ਉਸਨੇ ਲੁਕੋਏ।
ਡਾਕਟਰ ਸਾਹਿਬ, ਜਦ ਮੈਂ ਉਸ ਨੂੰ ਚੰਨ ਆਖਿਆ, ਹੁਸਨ ਉਹਦੇ ਕਸੀਦੇ ਗਾਏ, ਦੋਸ਼ ਲੱਗਿਆ ਜ਼ਾਹਰ ਕਰਤੇ ਦਾਗ ਜੀ ਦਾਗ ਜੋ ਉਸਨੇ ਲੁਕੋਏ। ਹੁਸਨ ਹੁਸਨ ਦੇ ਬੁੱਲ੍ਹਾਂ ਨੂੰ ਗੁਲਾਬ ਦੱਸ, ਜਦ ਰੰਗਤ ਦੇ ਚਰਚੇ ਗਾਏ। ਖੁਸ਼ ਐ ਤੂੰ ਮੈਨੂੰ ਕੰਡਿਆਂ 'ਚ ਰੱਖ ਕੇ, ਤਾਂ ਹੀ ਮੈਨੂੰ ਗੁਲਾਬ ਬੁਲਾਏ। ਜੇਕਰ ਉਸ ਦੀ ਯਾਦ ਵਿੱਚ ਗੀਤ ਬਿਰਹਾ ਦੇ ਗਾਏ, ਕਹਿੰਦੀ ਇਸ਼ਕ ਦਾ ਨਾਟਕ ਹੁੰਦਾ ਜਿਹੜਾ ਵੀ ਬਹੁਤਾ ਕੁਰਲਾਏ। ਗੀਤਾਂ ਰਾਹੀਂ ਉਸ ਨੂੰ ਭਰਮਾਉਣ ਦਾ ਮੈਨੂੰ ਕੋਈ ਤਰੀਕਾ ਸਮਝ ਨਾ ਆਏ, ਮੈਂ ਤੇ ਮੇਰੇ ਗੀਤਾਂ ਨੇ ਹੱਥ ਜੋੜ ਕੇ ਖਹਿੜੇ ਛੁਡਾਏ।
ਉਹ ਫਿਰ ਹੀਰ ਜਟੇਟੀ ਦਾ ਚਾਕ ਹੀ ਨਹੀਂ, ਜਿਹੜਾ ਕੰਨ ਪੜਵਾਉਣ ਤੋਂ ਸ਼ਰਮ ਖਾਵੇ। ਉਹ ਫਿਰ ਹੀਰ ਜਟੇਟੀ ਦਾ ਚਾਕ ਹੀ ਨਹੀਂ। ਲੀਡਰ ਕੌਮ ਦਾ ਕਦੇ ਨਹੀਂ ਬਣ ਸਕਦਾ, ਜਿਸ ਦਾ ਆਪਣਾ ਉੱਚਾ ਇਖਲਾਕ ਹੀ ਨਹੀਂ। ਵਕਤ ਪਿਆ ਜੋ ਕਦੀ ਨਾ ਕੰਮ ਆਵੇ, ਸੱਜਣ ਨਹੀਂ, ਭਰਾ ਨਹੀਂ, ਸਾਕ ਹੀ ਨਹੀਂ।